ਹੋ ਗਿਆ ਜੀ ਚੇਂਜ। ਬਹੁਤ ਤੇਜ਼ ਹਵਾਵਾਂ ਚੱਲ ਰਹੀਆਂ ਤੇ ਬੈਕ ਸਾਈਡ ਇੱਧਰ ਬੱਦਲ ਵੀ ਗਰਜ ਰਿਹਾ ਜੀ ਪੂਰਾ ਸਪੀਡ ਨਾਲ। ਤੇ ਜਿਸ ਹਿਸਾਬ ਨਾਲ ਹਵਾ ਆਈ ਹੈ ਜੀ, ਪੁੱਛੋ ਕੁਛ ਨਾ। ਇੱਕ ਵਾਰ ਤਾਂ ਨੱਠ ਭੱਜ ਪਾਤੀ ਸਾਰੇ ਕਾਸੇ ਨੂੰ। ਇਸ ਵਾਰ ਆਪਾਂ ਨੇ ਆਪਣੀਆਂ ਟਾਕੀਆਂ ਦਰਵਾਜ਼ੇ ਸਾਰੇ ਮੈਂ ਹਵਾ ਆਉਣ ਤੋਂ ਪਹਿਲਾਂ ਪਹਿਲਾਂ ਕਾਬੂ ਕਰ ਲਏ ਸੀ। ਤੇ ਹਵਾ ਆਉਂਦੀ ਦਾ ਪਤਾ ਲੱਗ ਗਿਆ, ਗੂੰਜ ਬਹੁਤ ਤੇਜ਼ ਪੈ ਰਹੀ ਸੀ ਜਦੋਂ ਹਵਾ ਆਈ। ਤੇ ਹੁਣ ਵੀ ਬਹੁਤ ਸਪੀਡ ਨਾਲ ਹਵਾ ਚੱਲ ਰਹੀ ਆ। ਅਸਮਾਨ ਦੇ ਵਿੱਚ ਗਰਦਾ ਚੜ੍ਹ ਗਿਆ ਜੀ। ਕਿੱਦਾਂ ਕੁਆਲਿਟੀ ਚੱਲ ਰਹੀ ਆ ਹੁਣ ਪਤਾ ਨਹੀਂ ਹੋਣਾ। ਤੇ ਬਹੁਤ ਤੇਜ਼ ਹਵਾਵਾਂ ਚੱਲ ਰਹੀਆਂ, ਵਿੱਚ ਕਿਣੀਆਂ ਵੀ ਲੱਗ ਗਈਆਂ ਜੀ ਕੁਛ ਕੁਛ ਗਿਰਨ। ਇੱਧਰ ਜਲੰਧਰ ਸਾਈਡ, ਹੁਸ਼ਿਆਰਪੁਰ ਸਾਈਡ ਤੋਂ ਬੱਦਲ ਆਇਆ ਜੀ, ਬਹੁਤ ਤੇਜ਼ ਹਵਾ ਇੱਧਰੋਂ। ਪੁੱਛੋ ਕੁਛ ਨਾ ਵੀ ਕਿੰਨੀ ਕੁ ਤੇਜ਼ ਹਵਾ ਆਈ ਆ। ਇੱਕ ਵਾਰ ਤਾਂ ਸਾਰੇ ਡਰਾ ਤੇ ਜੀ, ਜਿਸ ਹਿਸਾਬ ਨਾਲ ਗਰਦਾ ਆਇਆ ਹਵਾ ਦੇ ਨਾਲ ਵੀ ਮਨ ਦਹਿਲ ਗਿਆ। ਫਿਲਹਾਲ ਮੈਂ ਹੈਗਾ ਜੀ ਘਰ ਦੇ ਵਿੱਚ ਇਕੱਲਾ ਹੀ ਉਰੇ। ਸਾਰੀ ਫੈਮਿਲੀ ਅੱਜ ਗਈ ਹੋਈ ਆ ਬਾਹਰ, ਬਾਈ ਨਾਲ ਜੈਸਮੀਨ ਤੇ ਸਾਰਾ ਪਰਿਵਾਰ ਘਰ ਤੋਂ ਬਾਹਰ। ਹਵਾ ਦੀ ਗੂੰਜ ਇੰਨੀ ਕੁ ਆਈ ਜੀ ਪਹਿਲਾਂ ਪਹਿਲਾਂ ਹਵਾ ਦੀ ਵੀ ਮੈਂ ਨੱਠ ਕੇ ਪਹਿਲਾਂ ਤਾਂ ਸਾਰੀਆਂ ਟਾਕੀਆਂ ਦਰਵਾਜ਼ੇ ਬੰਦ ਕਰੇ। ਉਸ ਤੋਂ ਬਾਅਦ ਬਸ ਜਿੰਨੇ ਨੂੰ ਉਹ ਬਾਥਰੂਮਾਂ ਦੇ ਦਰਵਾਜ਼ੇ ਦਰੂਜੇ ਜੇ ਲਾਉਂਦੇ ਲਾਉਂਦੇ ਹਵਾ ਮੇਰੇ ਕੋਲ ਪਹੁੰਚ ਗਈ ਜੀ। ਬੇਹਿਸਾਬ ਕਰਦਾ ਵੀ ਪੁੱਛੋ ਕੁਛ ਨਾ। ਤੇ ਹੁਣ ਵਿੱਕੀ ਵੀਰਾ ਤਾਂ ਓਕੇ ਆ ਜੀ, ਹੈ ਨਾ। ਮੌਸਮ ਬੇਮਿਜਾਜ਼ ਹੋ ਗਿਆ, ਜਿਸ ਹਿਸਾਬ ਨਾਲ ਗਰਦਾ ਚੜ੍ਹ ਗਿਆ ਜੀ ਉੱਪਰ, ਉਸ ਹਿਸਾਬ ਨਾਲ ਮੀਂਹ ਪੈਣਾ ਜ਼ਰੂਰੀ ਹੈ। ਜੇ ਮੀਂਹ ਪੈ ਜਾਵੇ ਤਾਂ ਜਿਹੜਾ ਫਸਲਾਂ ਨੇ ਪਾਣੀ ਮੰਗਣਾ, ਉਹ ਵੀ ਘਰ ਵਾਲੀਆਂ ਲਾਈਟਾਂ ਤਾਂ ਮੈਨੂੰ ਹੁੰਦੀਆਂ ਨਹੀਂ ਲੱਗਦੀਆਂ ਹੁਣ ਵੀ ਲਾਈਟਾਂ ਆ ਜਾਣਗੀਆਂ ਘਰ ਦੀਆਂ, ਮੋਟਰ ਵਾਲੀ ਤਾਂ ਭੁੱਲੇ ਜਾਓ। ਬਹੁਤ ਬੇਹਿਸਾਬ ਮੀਂਹ, ਬੱਦਲਵਾਈ ਹੋਈ ਹੈ, ਹਾਲਾਤ ਗਰਦਾ। ਪਰ ਤਿੰਨ ਕੁ ਦਿਨਾਂ ਤੋਂ ਦੱਖਣ ਨੇ ਉਹ ਮੱਤ ਮਾਰੀ ਵੀ ਸੀ ਨਾ ਸਾਰੇ ਉਹਦੀ ਉਹ ਵੀ ਪੁੱਛੋ ਨਾ, ਹਾਲਾਤ ਐਸੇ ਹੋਏ ਪਏ ਤੇ। ਹੁਣ ਪਿਕਚਰ ਕੁਆਲਿਟੀ ਕਿਵੇਂ ਦੀ ਚੱਲ ਰਹੀ ਜੇ ਤਾਂ ਹੁਣ ਮੈਨੂੰ ਪਤਾ ਨਹੀਂ ਹੈ, ਇਹ ਤੁਸੀਂ ਉਹ ਦੱਸੋਗੇ। ਮੀਂਹ ਪੈਂਦਾ ਹੈ, ਪੈਂਦਾ ਨਹੀਂ? ਨਹੀਂ ਜੀ ਮਨਜੀਤ ਕੌਰ ਜੀ, ਨਹੀਂ, ਮੀਂਹ ਨਹੀਂ ਪੈ ਰਿਹਾ ਜੀ। ਲਾਈਟ ਵੀ ਚਲੀ ਗਈ ਸਾਡੇ ਵੀ, ਹਾਂਜੀ ਚਲੀ ਗਈ ਜੀ ਸਾਡੇ ਵੀ। ਨੇਤਰ ਬਾਈ, ਹਨੇਰੀ ਆ ਗਈ ਜੀ? ਹਾਂਜੀ, ਪਹੁੰਚ ਗਈ ਜੀ। ਕੁਛ ਪਰਸੈਂਟ ਕਿਣੀਆਂ ਵੀ ਪੈ ਰਹੀਆਂ ਜੀ। ਤੇ ਹੁਣ ਮੀਂਹ ਪੈਣਾ ਚਾਹੀਦਾ, ਜ਼ਰੂਰੀ ਹੈ। ਜਿਹੜੇ ਹਿਸਾਬ ਨਾਲ ਗਰਦਾ ਚੜ੍ਹ ਗਿਆ ਅਸਮਾਨ ਦੇ ਵਿੱਚ, ਮੀਂਹ ਪੈਣਾ ਜ਼ਰੂਰੀ ਹੈ ਵੀ ਮੀਂਹ ਪੈ ਜਾਵੇ ਤਾਂ ਬੈਟਰ ਆ। ਬਾਕੀ ਹਵਾ ਨੂੰ ਦੇਖ ਕੇ ਤਾਂ ਡਰ ਲੱਗਦਾ। ਲਾਈਟ ਗਈ ਭੱਜ।
ਮੈਨੂੰ ਤਾਂ ਆਪਣੀਆਂ ਡੰਗਰ ਵਾਲੀਆਂ ਟੀਨਾਂ ਦਾ ਬਹੁਤ ਖਤਰਾ ਸੀ ਵੀ ਇਹ ਨਾ ਉੜ ਜਾਣ ਕਿਤੇ, ਕਿ ਉਹ ਪਹਿਲੀ ਵਾਰ ਹਵਾ ਆਈ ਇੰਨੀ ਤੇਜ਼ ਜਦ ਇਹ ਟੀਨਾਂ ਪਾਈਆਂ, ਪਰ ਇਹ ਝੱਲ ਝੱਲ ਗਈ ਕੁਛ। ਉੱਧਰਲੀ ਸਾਈਡ ਆ ਉਹ ਜੰਗਲੇ ਦੇ ਕਰਕੇ ਵੀ ਬਚਾਓ, ਹਵਾ ਪੂਰੀ ਗਈ ਨਹੀਂ ਅੰਦਰ, ਉਹਦੇ ਕਰਕੇ ਵੀ ਬਚਾਓ ਹੋ ਗਿਆ। ਪਰ ਹਵਾ ਘਟਣ ਦਾ ਨਾਂ ਨਹੀਂ ਲੈ ਰਹੀ ਜੀ। ਖੇਤ ਵਿਹਲੇ ਹੋਣ ਕਰਕੇ ਜੀ ਗਰਦਾ ਕੁਛ ਵਾਹ ਵਾਹੀਆ ਵੀ ਹੋ ਗਿਆ, ਇੰਨਾ ਕੁ ਗਰਦਾ ਆਇਆ ਨਾ ਵੀ ਉਹ ਹੁਣ ਮੈਂ ਕਰਨ ਮਾਹਲ ਵਾਲੇ ਦੇ ਵੀਡੀਓ ਪਾਉਂਗਾ ਜੀ, ਉਹਦੇ 'ਚ ਮੈਂ ਵੀਡੀਓ ਜਿਸ ਟਾਈਮ ਹਵਾ ਆਈ ਹੈ ਨਾ, ਉਸ ਟਾਈਮ ਦੀ ਵੀਡੀਓ ਮੈਂ ਬਣਾ ਰਿਹਾ ਸੀ ਖੜ੍ਹਾ, ਕਿ ਮੈਂ ਆਪਣਾ ਕੰਮ ਸਾਰਾ ਫਿਨਿਸ਼ ਕਰਤਾ ਸੀ। ਇਹ ਗੂੰਜ ਹਵਾ ਦੀ ਆ ਰਹੀ ਸੀ ਵੀ ਬਹੁਤ ਤੇਜ਼ ਹਵਾ ਆ ਰਹੀ ਕਿਧਰੇ ਨਾ ਕਿਧਰੇ ਤੋਂ। ਮੈਂ ਵੀ ਚੱਲ ਮੈਂ ਵੀਡੀਓ ਆਪਣੀ ਔਨ ਕਰਕੇ ਬਹਿ ਗਿਆ। ਆਹ ਦੇਖੋ ਕਿਹੜੇ ਹਿਸਾਬ ਨਾਲ ਹਵਾ ਚੱਲਦੀ। ਇੱਧਰ ਮਲਕੀਤ ਬਾਈ ਨਹੀਂ ਲੱਗੇ ਵੇ ਜੀ ਪਾਣੀ ਛਿੜਕਣ ਵੀ ਥੋੜ੍ਹੀ ਬਹੁਤੀ ਮਿੱਟੀ ਉੜਨੀ ਘੱਟ ਜਾਵੇ, ਪਰ ਮਿੱਟੀ ਉੜ ਕੇ ਤਾਂ ਆਲਰੇਡੀ ਅਸਮਾਨ 'ਚ ਪਹਿਲਾਂ ਹੀ ਬਹੁਤ ਚੱਲ ਗਈ। ਥੋੜ੍ਹੀਆਂ ਥੋੜ੍ਹੀਆਂ ਕਿਣੀਆਂ ਪੈ ਰਹੀਆਂ ਹੁਣ, ਪੈ ਜਾਵੇ ਇੱਕ ਵਾਰ ਗੱਡ ਕੇ ਮੀਂਹ ਪੈ ਜਾਵੇ। ਹੁਣ ਤਾਂ ਤਕਰੀਬਨ ਤਕਰੀਬਨ ਮਹਾਰਾਜ ਦੀ ਕਿਰਪਾ ਨਾਲ ਸਾਰਿਆਂ ਨੇ ਕਣਕਾਂ ਤੇ ਤੂੜੀਆਂ ਦਾ ਕੰਮ ਤਕਰੀਬਨ ਨਿਬੜੇ ਗਿਆ। ਕੋਈ ਉਹ ਰਹਿੰਦਾ ਹੋਊਗਾ ਵੀ ਜਿਹਦਾ ਰਹਿੰਦਾ ਹੋਊਗਾ, ਪਰ ਹੁਣ ਫਸਲਾਂ ਪਾਣੀ ਮੰਗਦੀਆਂ, ਜਿਵੇਂ ਬਰਸੀਨ ਖੜ੍ਹੇ ਆ ਜੀ, ਮੱਕੀਆਂ ਖੜ੍ਹੀਆਂ, ਗੰਨੇ ਖੜ੍ਹੇ ਆ, ਇਹ ਸਾਰੇ ਪਾਣੀ ਮੰਗ ਰਹੇ ਆ। ਤੇ ਨਾਲੇ ਕੁਛ ਮੌਸਮ 'ਚ ਵੀ ਠਹਿਰਾਅ ਜਿਹਾ ਹੋ ਗਿਆ, ਗਰਮੀ ਇੱਕੋ ਲਾਤ ਵੱਧ ਗਈ। ਤੇ ਹੁਣ ਬਾਕੀ ਕਿੱਦਾਂ ਦੀ ਕੁਆਲਿਟੀ ਚੱਲ ਰਹੀ ਹੈ ਜੀ, ਕੁਛ ਨਹੀਂ ਪਤਾ ਲੱਗਦਾ, ਪਤਾ ਨਹੀਂ ਕਿਆ ਬਾਈ ਜੀ ਨੇ ਸੱਪ ਜੇ ਬਣਾ ਕੇ ਭੇਜਤੇ, ਐਂ ਜੇ ਸੱਪ ਜੇ ਬਣਾ ਕੇ ਭੇਜੇ ਆ। ਮੈਂ ਸੱਪ ਵਰਗਾ ਲੱਗਦਾ ਕਿ ਮੌਸਮ ਸੱਪ ਵਰਗਾ ਹੋ ਗਿਆ, ਪਤਾ ਨਹੀਂ ਹੁਣ ਮੈਨੂੰ ਤਾਂ ਪਤਾ ਨਹੀਂ, ਇਹਦਾ ਹੁਣ ਉਹੀ ਜਾਣਦਾ। ਸਾਡੇ ਵੱਲ ਮੀਂਹ ਪੈ ਰਿਹਾ ਜੀ, ਠੀਕ ਹੈ ਜੀ। ਰੁਪਿੰਦਰ ਸੇਖੋਂ, ਓਕੇ ਜੀ, ਓਕੇ ਰੁਪਿੰਦਰ ਸੇਖੋਂ ਜੀ। ਮੀਂਹ ਤਾਂ ਉਰੇ ਵੀ ਕੋਈ ਕੋਈ ਕਿਣੀ ਗਿਰਨ ਲੱਗ ਗਈ ਮੋਟੀ ਮੋਟੀ ਜੀ, ਆਏ ਜਾਣਾ ਮੈਨੂੰ ਜਿਹੜੇ ਹਿਸਾਬ 'ਚ ਲੱਗਦਾ ਵੀ ਮੀਂਹ ਪੈ ਉਰੇ ਵੀ ਪਹੁੰਚੇ ਜਾਣਾ, ਪੈ ਜਾਵੇ ਤਾਂ ਵਧੀਆ। ਮੌਸਮ ਦੇ ਹਾਲਾਤ ਨਹੀਂ ਤਾਂ ਬਹੁਤ ਵਿਗੜ ਜਾਣੇ, ਬਹੁਤ ਜ਼ਿਆਦਾ ਹਾਲਾਤ ਵਿਗੜ ਜਾਣੇ, ਕਿਉਂਕਿ ਗਰਦ ਦੇ ਨਾਲ ਸਾਰਿਆਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆ ਸਕਦੀ ਹੈ। ਕਿਣੀਆਂ ਲੱਗ ਗਈਆਂ ਪੈਣ ਤੇ ਹੁਣ ਮਹਾਰਾਜ ਪਾ ਦੇ, ਪਰ ਹੈ ਮੇਰੇ ਕੋਲ ਉੱਪਰਲੀ ਸਾਈਡ ਚੱਲਣੀ ਹੈ ਜੀ, ਉੱਪਰਲੀ ਸਾਈਡ ਨਾ ਬੱਦਲ ਨੀਗਾ, ਆਲੇ ਦੁਆਲੇ ਹੀ ਆ ਬੱਦਲ। ਇਹ ਪਤਾ ਨਹੀਂ ਉੱਪਰ ਤੇ ਕਿੱਥੇ ਕਿੱਥੇ ਕਿਣੀਆਂ ਤੁਰੀਆਂ ਹੋਈਆਂ ਹਵਾ ਨਾਲ ਧੱਕ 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 ਧੁੱਕ ਕੇ ਉਰੇ ਤੱਕ ਪਹੁੰਚੀ ਆ ਮੇਰੇ ਕੋਲ। ਵੀਰ ਪਤਾ ਨਹੀਂ ਕਿਹਦੇ 19 ਰੁਪਏ ਦਾ ਪਾ ਕੇ ਮੈਨੂੰ ਲੈਬ ਦੇ ਵਿੱਚ ਵੀਰ ਕਿਆ ਲੋੜ ਸੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਹੁਤ ਪਿਆਰ ਕਰਦੇ ਵਾਲੇ ਸਾਡੇ ਸੱਜਣ। ਹੁਣ ਵੀਰ ਦਾ ਨਾਂ ਕਿਆ ਸੀ ਨਾ, OGLYF, ਪਤਾ ਨਹੀਂ ਹੁਣ ਵੀਰ ਦਾ ਕਿਆ ਫੁੱਲ ਕਿਆ ਆਉਣਾ ਇਹਦਾ ਵੀਰ ਦਾ।
ਇਹਨੇ 19। ਚਲੋ, ਆਪਣੀ ਆਪਣੀ ਸਮਝ, ਆਪਣਾ ਆਪਣਾ ਪਿਆਰ, ਆਪਾਂ ਕਰਦੇ ਹਾਂ ਸਾਰਿਆਂ ਦਾ। ਤੇ ਲਾਈਵ ਦੀ ਕੁਆਲਿਟੀ ਕਿਵੇਂ ਚੱਲਦੀ ਆ, ਮੈਨੂੰ ਦੱਸ ਦਿਓ ਜੀ। ਵਾਹਿਗੁਰੂ, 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 ਵਾਹਿਗੁਰੂ। ਕਿਣੀਆਂ ਲੱਗ ਗਈਆਂ ਮੋਟੀਆਂ ਮੋਟੀਆਂ ਗਿਰਨ। ਪਾ ਦੇ ਰੱਬਾ, ਪਾ ਦੇ ਰੱਬਾ, ਰੱਬਾ ਮੀਂਹ ਬਰਸਾ, ਸਾਡੀ ਝੋਲੀ ਦਾਣੇ ਪਾ, ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਬਰਸਾ ਦੇ ਜੋਰੇ ਜੋਰ। ਜਿਹੜੇ ਪੰਜਾਬੀ ਵੀਰ ਆ, ਸਾਰੇ ਸਮਝਣਗੇ ਵੀ ਇਹ ਮੈਂ ਕਿਹੜੀਆਂ ਕਹਾਵਤਾਂ ਬੋਲਦਾ। ਹੈਂ, ਕਿਣੀਆਂ ਹੁਣ ਲੱਗ ਗਈਆਂ ਜੀ ਪੈਣ ਜ਼ੋਰ ਨਾਲ। ਕਿੱਦਾਂ ਦੀ ਕੁਆਲਿਟੀ ਆ ਹੁਣ, ਇਹ ਮੈਨੂੰ ਪਤਾ ਨਹੀਂ ਇਸ ਟਾਈਮ, I don't know. ਇਹ ਮੇਰਾ ਜਿਹੜਾ ਹੁਣ 5G signal ਆ, ਉਹਦੇ ਨਾਲ ਚੱਲ ਰਿਹਾ। ਘਰ ਦਾ ਨੈੱਟ ਤਾਂ ਮੈਨੂੰ ਲੱਗਦਾ ਵੀ ਹੁਣ ਖੰਭੇ ਖੁੰਭੇ ਹਿੱਲ ਗਏ ਹੋਣੇ ਸਾਰੇ ਹੀ। ਲਾਈਨ ਦੂਈ ਲੋਟੇ ਆ ਰਹੀ ਆਪਣੀ ਫਾਈਬਰ ਤੇ ਵਾਇਰਲੈਸ ਵਾਲਾ ਹੈ ਨਹੀਂ, ਵਾਇਰਲੈਸ ਵਾਲਾ ਵੀ ਬੰਦ ਹੋ ਗਿਆ ਹੋਣਾ ਹੁਣ ਤਾਂ। ਆ ਗਿਆ ਮੀਂਹ, ਆ ਗਿਆ ਜੀ, ਪੈਣਾ ਵੀ ਚਾਹੀਦਾ। ਮੌਸਮ ਸਾਨੂੰ ਮੰਜੇ ਪਰ ਅੱਜ ਭਿੱਜੂਗਾ ਇਹ। ਚੱਲ ਭਰਾਵਾ ਅੰਦਰ ਨੂੰ ਤੂੰ। ਵਾਹਿਗੁਰੂ, ਸਤਨਾਮ। ਅੰਦਰ ਵੀ ਗਰਦਾ ਭਰ ਗਿਆ ਜੀ, ਅੰਦਰ ਤਾਂ ਹਨੇਰਾ ਹੋ ਗਿਆ ਹੁਣ। ਲਾਈਟਾਂ, ਇੱਕ ਲਾਈਟ ਤਾਂ ਮੈਂ ਹਜੇ ਬਾਲ ਸਕਦਾ। ਹੁਣ ਕੀ ਕੁਆਲਿਟੀ ਆ, ਕੀ ਨਹੀਂ, ਇਹ ਵੀ ਨਹੀਂ ਬਣਿਆ, ਕਿਆ ਗੱਲ? ਨਹੀਂ, ਪਤਾ ਨਹੀਂ ਇਨਵਰਟਰ ਨਾਲ ਹੋਣੀ ਨਹੀਂ ਸਿਸਟਮ ਯਾਰ, ਪਤਾ ਨਹੀਂ ਹੁਣ। ਹੁਣ ਮੇਰਾ ਲਾਈਵ 'ਚ ਦਿਮਾਗ ਆ ਸਾਰੇ। ਤੇ ਫਿਰ ਵੀਰ ਨੇ 19 ਰੁਪਏ ਸਿੱਟੇ ਯਾਰ, ਵੀਰ ਤੇਰੇ ਵਾਸਤੇ। ਸੁੱਖੋ ਭੈਣ ਜੀ ਦੀ ਪਤਾ ਨਹੀਂ ਕਿਆ ਲਿਖਿਆ ਵਾ ਉਹਨਾਂ ਨੇ। ਕੋਈ ਨਹੀਂ, ਮੈਂ ਲਾਈਕ ਕਰ ਦਿੰਦਾ ਜੀ, ਲਓ ਤੁਹਾਨੂੰ, ਕੋਈ ਚੱਕਰ ਨਹੀਂ ਹੈਗਾ। ਤੇ ਹੁਣ ਕਿੱਥੋਂ ਆ ਤੁਸੀਂ, ਇਹ ਵੀ ਮੈਸੇਜ ਕਰ ਦਿਓ ਮੈਨੂੰ ਵੀ ਕਿਹੜੀ ਜਗ੍ਹਾ ਤੋਂ, ਕਿਹੜੇ ਕਿਹੜੇ, ਕੌਣ ਕੌਣ, ਕਿੱਥੇ ਕਿੱਥੋਂ ਹੈਗੇ ਆ। ਮੀਂਹ ਤਾਂ ਲੱਗ ਗਿਆ ਜੀ ਪੈਣ, ਤੇ ਜਿਹੜਾ ਗਰਦਾ ਚੜ੍ਹਿਆ ਇਹ ਉਤਰ ਜੂਗਾ ਸਮਾਨ ਚੋਂ ਥੱਲੇ। ਜ਼ਰੂਰੀ ਆ। ਜਿਹੜੇ ਸਾਹ ਸੂਹ ਦੇ ਮਰੀਜ਼ ਵਾਲੇ, ਜਿਵੇਂ ਮੇਰੀ ਖੁਦ ਦੇ ਭਾਬੀ ਜੀ ਆ ਸਾਹ ਦੇ ਮਰੀਜ਼, ਵੀ ਉਹ ਸੌਖੇ ਰਹਿਣਗੇ। ਉਹ ਵੀ ਅੱਜ ਚੰਡੀਗੜ੍ਹ ਸਾਈਡ ਗਏ ਵੇ ਆ। ਪਤਾ ਨਹੀਂ ਕਿਹੋ ਜਿਹੇ ਹਾਲਾਤ ਹੋਣੇ, ਪਤਾ ਨਹੀਂ ਉਹ ਵੀ ਲਾਈਵ ਦੇਖਦੇ ਹੀ ਹੋਣੇ ਵੀ ਵਿੱਕੀ ਲਾਈਵ ਹੋਇਆ ਵਾ। 40 ਟੋਟਲ, 40 ਸੁੱਖੋ ਤੇ 20 ਸੰਦੀਪ ਦੇ। ਅੱਛਾ, ਠੀਕ ਆ, 20 ਰੁਪਏ ਸੁੱਖੋ ਭੈਣ ਜੀ ਨੂੰ ਤੇ 20 ਰੁਪਏ ਕਹਿੰਦੇ ਜੀ ਸੰਦੀਪ ਨੂੰ। ਇਹਨਾਂ ਨੇ ਵੀਡੀਓ ਦੇਖ ਲਈ, ਮੈਨੂੰ ਲੱਗਦਾ ਵੀ ਜਿਹੜਾ ਰੌਲਾ ਜਿਹਾ ਪੈਂਦਾ ਤਾ ਉਹਦੇ ਵਿੱਚ। ਤੇ ਮੀਂਹ ਆ ਗਿਆ ਹੁਣ। ਮੈਂ ਤਾਂ ਹੋਵਾਂ ਅੰਦਰ ਨੂੰ, ਕੈਮਰਾ, ਮੇਰੀ ਵੀਡੀਓ ਚੱਲਦੀ ਰਹੂਗੀ, ਕੋਈ ਚੱਕਰ ਨਹੀਂ ਹੈਗਾ। ਵਿੱਕੀ ਅੰਬਾਲੇ ਤੋਂ, ਅੱਛਾ, ਵਿੱਕੀ ਸ਼ਰਮਾ ਅੰਬਾਲੇ ਤੋਂ ਹੈ ਜੀ।
ਆਹ ਹੈਗੇ ਕੁਲਦੀਪ ਸਿੰਘ ਮਾਛੀਵਾੜੇ ਤੋਂ ਜੀ। ਲਾਇਕ ਕਰੀ ਜਾਓ ਜੀ, ਲਾਇਕ ਜ਼ਰੂਰ। ਤੇ ਇਹ ਵੀ ਅਰਦਾਸ ਕਰਿਓ ਵੀ ਸਭ ਪਾਸੇ ਸੁੱਖ ਸ਼ਾਂਤੀ ਨਾਲੇ ਹਵਾ ਨਿਕਲ ਜਾਵੇ। ਜਿਹੜਾ ਇਹ ਤੂਫਾਨ ਆਇਆ ਸੀ, ਵੀ ਮਹਾਰਾਜ ਸਭ ਪਾਸੇ ਸੁੱਖ ਸ਼ਾਂਤੀ ਰੱਖੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਬਾਕੀ ਜੋ ਪਰਮਾਤਮਾ ਨੂੰ ਮਨਜ਼ੂਰ ਹੋਣਾ ਤਾਂ ਉਹੀ ਆ, ਹੱਥ ਵੱਸ ਆਪਣੇ ਕੁਛ ਨਹੀਂ। ਜਿਹੜਾ ਗਰਦਾ ਜਿਹਾ ਚੜ੍ਹਿਆ ਸੀ ਅਸਮਾਨ ਨੂੰ, ਇਹ ਮੀਂਹ ਨਾਲ ਉਤਰ ਜੂਗਾ। ਕਿਣੀਆਂ ਲੱਗੀਆਂ ਪੈਣ। ਹਵਾ ਪਰ ਉਸੇ ਰਫ਼ਤਾਰ ਨਾਲ ਚੱਲ ਰਹੀ ਹੈ, ਹਵਾ ਨਹੀਂ ਰੁਕੀ ਹੈਗੀ। ਤੇ ਹਨੇਰਾ ਵੀ ਹੋ ਗਿਆ ਟਾਈਮ ਤੋਂ ਪਹਿਲਾਂ ਹੀ, ਨਹੀਂ ਤਾਂ ਥੋੜ੍ਹਾ ਜਿਹਾ ਟਾਈਮ ਹਟ ਕੇ ਹੋਣਾ ਸੀ। ਜਸਕੀਰਤ ਕੌਰ USA ਤੋਂ ਵਾਚ ਕਰ ਰਿਹਾ, thank you ਭੈਣ ਜੀ। ਰੁਪਿੰਦਰ ਸੇਖੋਂ, ਵੀਰ ਜੀ ਅਸੀਂ ਵਲੌਗ ਡੇਲੀ ਦੇਖਦੇ ਹਾਂ। Thank you Rupinder Sekhon ਜੀ, ਧੰਨਵਾਦ। ਹਰਸਿਮਰਨ ਕੌਰ USA ਤੋਂ ਵਾਚਿੰਗ ਕਰ ਰਹੇ ਆ ਜੀ। ਇਹ ਹਵਾ ਤਾਂ USA ਪਹੁੰਚਣੀ ਜੀ, ਇਹ ਤਾਂ ਪੰਜਾਬ ਦੇ ਵਿੱਚ ਰਹਿ ਜਾਣੀ ਸਾਡੇ ਕੋਲ। ਹੁਣ ਮੈਂ ਅੰਦਰ ਨੂੰ ਹੋਈ ਜਾਣਾ, ਜਿਉਂ ਜਿਉਂ ਮੀਂਹ ਵਧੀ ਜਾਂਦਾ। ਵਧੀਆ ਪਵੇ, ਥੋੜ੍ਹਾ ਜਿਹਾ ਮਾਹੌਲ ਸ਼ਾਂਤ ਹੋਵੇ। ਦੱਖਣ ਚੱਲਣ ਕਰਕੇ ਬਹੁਤ ਹਾਲਾਤ ਮਾੜੇ ਹੋਏ ਵੇ ਸੀ ਹੁਣ ਵੀ ਸਿਆਣੇ ਤੇ ਨਿਆਣਿਆਂ ਵਾਸਤੇ ਬਹੁਤ ਜ਼ਿਆਦਾ। ਜਿਹੜੇ ਪਏ ਸੀ ਸਿਆਣੇ ਨਿਆਣੇ, ਉਹਨਾਂ ਨੂੰ ਬਹੁਤ ਜ਼ਿਆਦਾ। ਜਿਹੜੇ ਆਪਣੇ ਵਰਗੇ ਆ, ਉਹ ਤਾਂ ਚਲੋ ਥੋੜ੍ਹਾ ਬਹੁਤਾ ਅੰਦਰ ਬਾਹਰ ਨਿਕਲ ਕੇ ਵੀ ਸਾਰ ਲੈਂਦੇ ਆ ਵੀ, ਤੇ ਸਿਆਣੇ ਤੇ ਨਿਆਣੇ ਨੂੰ ਬਹੁਤ ਔਖਾ ਹੋ ਜਾਂਦਾ ਉਹਨਾਂ ਨੂੰ ਜਿੱਥੇ ਪਏ ਤੇ ਪਏ। ਮੀਂਹ ਹੋ ਗਿਆ ਜੀ ਹੋਰ ਤੇਜ਼, ਪਾ ਦੇ ਰੱਬਾ ਪਾ ਦੇ ਮੀਂਹ ਜੋਰੋ ਜੋਰ। ਹੁਣ ਤਾਂ ਫਸਲਾਂ ਦਾ ਕੰਮ ਨਿਬੜਿਆ ਬਈ ਆ, ਤੇ ਦੇਖੀ ਜਾਊ ਬਾਕੀ ਜੋ ਬਾਬੇ ਨਾਨਕ ਨੂੰ ਮਨਜ਼ੂਰ ਆ। ਮੈਸੇਜ ਚੜ੍ਹ ਰਿਹਾ ਤਜਿੰਦਰ ਰਾਏ, ਹਾਂਜੀ ਵੀਰ ਜੀ, ਰੀਤ ਕਿੱਥੇ ਹੈ ਅੱਜ? ਉਹ ਗਏ ਵੇ ਜੀ ਚੰਡੀਗੜ੍ਹ, ਕੰਮ ਕੋਈ ਜ਼ਰੂਰੀ ਅੱਜ। ਹਰਸਿਮਰਨ ਕੌਰ, ਸ਼ੁਭ ਰੀਤ ਬਹੁਤ ਕਿਊਟ ਆ, thank you. ਸਾਡੇ ਘਰ ਦੀ ਰੌਣਕ ਆ ਜੀ ਸ਼ੁਭਰੀਤ। ਮੀਂਹ ਆ ਗਿਆ ਜੀ ਪੂਰੇ ਜ਼ੋਰ ਨਾਲ। ਚਲੋ ਵਧੀਆ। ਹੁਣ ਮੈਨੂੰ ਉਹ ਪਤਾ ਨਹੀਂ ਵੀ ਉਹਦੇ ਵਿੱਚ ਕਿਆ ਪਿਆ, ਉਹ ਥੈਲੇ ਦੇ ਵਿੱਚ ਪਿਆ ਰਹਿਣ ਦਿਓ, ਕੋਈ ਚੱਕਰ ਨਹੀਂ, ਦੇਖੀ ਜਾਊ। ਭਿੱਜ ਗਿਆ, ਭਿੱਜ ਗਿਆ, ਬਾਕੀ ਸਮਾਨ ਤਾਂ ਆਪਾਂ ਨੇ ਆਪਣਾ ਕਵਰ ਕਰ ਲਿਆ, ਉਹ ਰਹਿ ਗਿਆ, ਰਹਿ ਗਿਆ। ਹਵਾ ਨੇ ਇੱਕ ਵਾਰ ਤਾਂ ਜੀ ਹਾਹਾਕਾਰ ਮਚਾਤੀ, ਹੱਥਾਂ ਪੈਰਾਂ ਦੀ ਪਾਤੀ ਵੀ। ਉਹ ਹੁਣ ਤੁਸੀਂ ਕਰਨ ਮਾਹਲ ਚੈਨਲ 'ਤੇ ਮੈਂ ਵੀਡੀਓ ਛੱਡੂੰਗਾ ਥੋੜ੍ਹੇ ਜਿਹੇ ਟਾਈਮ ਤੱਕ। ਉਹ ਮੈਨੂੰ ਲੱਗਦਾ ਵੀ ਕੈਮਰੇ ਪਰ ਵੀ ਪਾਣੀ ਜਿਹਾ ਪੈ ਗਿਆ। ਇੱਕ ਮਿੰਟ ਮੈਂ ਸਾਫ਼ ਕਰ ਲਾਂ ਜੀ, ਕੈਮਰੇ ਨੂੰ ਵੀ ਥੋੜ੍ਹਾ ਜਿਹਾ ਸਾਫ਼ ਕਰ ਲਾਂ। ਉਹ ਮੀਂਹ ਦੀਆਂ ਕਿਣੀਆਂ ਜਿਹੀਆਂ ਪੈਣ ਲੱਗ ਗਈਆਂ। Beautiful family, God bless you, thank you. Taranveer Dhillon vlog, ਵੀਰ ਜੀ ਸਤਿ ਸ਼੍ਰੀ ਅਕਾਲ। ਤਰਨਵੀਰ ਢਿੱਲੋਂ, ਪਿੰਡ ਢਿੱਲਵਾਂ, ਸ਼ਹਿਰ ਸਮਰਾਲਾ। ਠੀਕ ਹੈ ਜੀ।
ਹੁਣ ਮੀਂਹ ਆ ਗਿਆ ਜੀ ਤੇਜ਼, ਹਵਾ ਵੀ ਨਾਲ ਦੀ ਨਾਲ ਤੇਜ਼ ਚੱਲ ਰਹੀ ਹੈ ਤੇ ਮੈਂ ਥੋੜ੍ਹਾ ਜਿਹਾ ਹੋ ਜਾਵਾਂ ਅੰਦਰ। ਬਾਕੀ ਬਾਈ ਦਾ ਵੀ ਫੋਨ ਕਰਕੇ ਹਾਲ ਚਾਲ ਪੁੱਛਦਾ ਵੀ ਉਹਨਾਂ ਕੋਲ ਕਿੱਦਾਂ ਦਾ ਮਾਹੌਲ ਆ। ਮੋਹਾਲੀ ਗਏ ਵੇ ਜੀ, ਬਲਜਿੰਦਰ ਭੈਣ ਕੋਲ ਗਏ ਵੇ। ਸਹੀ ਦੱਸਾਂ ਤੁਹਾਨੂੰ, ਅੱਜ ਉਹਦੇ ਮੁੰਡੇ ਦਾ ਹੈਗਾ ਬਰਥਡੇ, ਮੇਰੇ ਭਾਣਜੇ ਦਾ, ਉਹਦਾ ਹੈਪੀ ਬਰਥਡੇ ਮਨਾਉਣ ਗਏ ਹੋਏ ਆ ਸਾਰੇ ਇਕੱਠੇ ਹੋ ਕੇ। ਮੈਂ ਕਿਹਾ ਚਲੋ ਤੁਸੀਂ ਜਾਓ, ਮੈਂ ਘਰ ਦੇ ਮੌਸਮ ਦੇ ਅਕੋਰਡਿੰਗ ਮੈਂ ਰਹਿ ਗਿਆ ਜੀ ਘਰ, ਕਿਉਂ ਮੌਸਮ ਦਾ ਕੋਈ ਭਰੋਸਾ ਨਹੀਂ ਸੀ। 3 ਦਿਨ ਹੋ ਗਏ ਲਗਾਤਾਰ ਦੱਖਣ ਚੱਲਦੇ ਨੂੰ, ਵੀ ਕਿਸੇ ਵੀ ਟਾਈਮ ਮੌਸਮ ਵਿਗੜ ਸਕਦਾ ਸੀ। ਇਸ ਕਰਕੇ ਫਿਰ ਮੈਂ ਕਿਹਾ ਵੀ ਚੱਲ ਮੈਂ ਘਰੇ ਰਹਿਣਾ। ਸਾਡੇ ਭਾਣਜੇ ਦਾ ਹੈਗਾ ਜੀ ਹੈਪੀ ਵਾਲਾ ਬਰਥਡੇ। ਜਸਵਿੰਦਰ ਸਿੰਘ ਜੱਸਾ ਬਾਈ ਮਨਸੂਰਪੁਰ ਤੋਂ, ਸਤਿ ਸ਼੍ਰੀ ਅਕਾਲ। ਓਕੇ ਵੀਰ ਜੀ, ਕੀ ਹਾਲ ਹੈ? ਸੁਰਿੰਦਰ ਕੌਰ, ਅਸੀਂ ਵੀ ਸਵੀਡਨ ਤੋਂ। ਪਤਾ ਨਹੀਂ ਹੁਣ ਯਾਰ, ਮੈਸੇਜ ਮੇਰੇ ਉੱਪਰ ਨੂੰ ਚੜ੍ਹਦੇ ਜਾਂਦੇ ਫਟਾਫਟ। ਬਿਕਰਮ ਸਿੰਘ ਸ਼ਰਮਾ, ਬਿਕਰਮ ਸ਼ਰਮਾ, happy birthday, thank you ਭਾਜੀ। ਜਸ਼ਨਦੀਪ ਸਿੰਘ, ਕੀ ਹਾਲ ਹੈ ਬ੍ਰੋ? ਓਕੇ ਆ ਭਾਜੀ। ਮੈਂ ਬਚ ਗਏ ਗੇਟ ਤੇ, ਹਵਾ ਨੇ ਇੱਕ ਵਾਰ ਤਾਂ ਹਿਲਾਤਾ ਸੀ ਸਾਰੇ ਘਰ। ਜਿਹੜੇ ਪਿੱਛੇ ਜੇ ਤੁਸੀਂ ਬਲੌਗ ਦੇਖੇ ਵੀ ਉਹਨਾਂ ਦੇ ਵਿੱਚ ਤਾਂ ਟਾਕੀਆਂ ਟੁੱਕੀਆਂ ਹਜੇ ਵੀ ਟੁੱਟੀਆਂ ਵੀਆਂ, ਹਜੇ ਸ਼ੀਸ਼ੇ ਪਏ ਨਹੀਂ ਇਹਨਾਂ ਦੇ ਵਿੱਚ। ਹੁਣ ਏਸੀ ਚੱਲਣਾ ਸ਼ੁਰੂ ਹੋਣਾ, ਫੇਰ ਪੈਣਗੇ। ਲਓ ਜੀ, ਜਿਹੜਾ ਗਰਦਾ ਚੜ੍ਹਿਆ ਸੀ ਵਾਹਿਗੁਰੂ ਦੀ ਕਿਰਪਾ ਨਾਲ ਉਹ ਹਟ ਜੂ। ਜਸਵਿੰਦਰ ਸਿੰਘ, ਕੋਈ ਰੋਟਾਵੇਟਰ ਵਿਕਾਊ ਹੋਵੇ ਤਾਂ ਦੱਸਣਾ ਜ਼ਰੂਰ ਜੀ, ਜ਼ਰੂਰ। ਜੇ ਹੋਇਆ ਤਾਂ ਜ਼ਰੂਰ ਦੱਸਾਂਗੇ। ਬਾਕੀ ਲਾਈਕ ਨਹੀਂ ਕਰਿਆ ਜੀ ਕਿਸੇ ਨੇ ਵੀ ਮੇਰਾ ਹੁਣ ਜਿਹੜਾ ਲਾਈਵ ਚੱਲ ਰਿਹਾ, ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ। ਮੌਸਮ ਦਾ ਹਾਲ ਪੰਜਾਬ ਦਾ ਹੁਣ ਤੁਸੀਂ ਦੇਖ ਹੀ ਲਿਆ ਜੀ, ਮੀਂਹ ਪੂਰੇ ਜ਼ੋਰਾਂ ਨਾਲ ਪੈ ਰਿਹਾ ਜੀ ਇਸ ਟਾਈਮ। ਹਵਾ ਦਬ ਗਈ, ਮੀਂਹ ਆ ਗਿਆ। ਤੇ ਚਲੋ, ਮੱਕੀ ਮੇਰੀ ਪਾਣੀ ਮੰਗਦੀ ਸੀ, ਮੱਕੀ ਨੂੰ ਮੈਂ ਅਸਲ 'ਚ ਪਾਣੀ ਤਾਂ ਹੀ ਨਹੀਂ ਲਾਇਆ, ਅੱਜ ਵੀ ਪਾਵਰ ਚੱਲਦੀ ਸੀ ਵੀ ਮੌਸਮ ਦਾ ਕੋਈ ਭਰੋਸਾ ਨਹੀਂ, ਜੇ ਕਿਤੇ ਮੈਂ ਪਾਣੀ ਲਾਇਆ ਵਾ ਹੁੰਦਾ ਮੱਕੀ ਨੂੰ ਜੀ, ਮੱਕੀ ਮੇਰੀ ਵਿਛਾ ਦੇਣੀ ਸੀ, ਫਿਰ ਮੁੜ ਕੇ ਉਹਨੂੰ ਵੱਢਣਾ ਔਖਾ ਹੋ ਜਾਣਾ ਸੀ, ਮੈਨੂੰ ਟੁੱਕਣਾ ਵੀ ਔਖਾ ਹੋ ਜਾਣਾ ਸੀ। ਹਵਾ ਜਮੀ ਖੜ੍ਹ ਗਈ ਹੁਣ, ਮੀਂਹ ਨੇ ਫੜ ਲਈ ਸਪੀਡ, ਉੱਪਰ ਬੱਦਲ ਗੜਕਦਾ। ਪਿਕਚਰ ਕੁਆਲਿਟੀ ਕਿੱਦਾਂ ਦੀ ਹੈ, ਮੈਨੂੰ ਮੇਰਾ ਭਾਈ ਨਾ ਕੋਈ ਮੇਰੀ ਭੈਣ ਕੁਛ ਨਹੀਂ ਦੱਸ ਰਹੀ। ਸਹੀ ਹੋਊਗੀ ਜਿਹੜੇ ਹਿਸਾਬ ਨਾਲ ਵੀ ਲਾਈਵ ਚੱਲ ਰਿਹਾ, ਸਾਰੇ ਵਿੱਚ ਕਮੈਂਟ ਕਰ ਰਿਹਾ। ਪੰਜਾਬੀ ਵੀਰੇ ਕੀ ਲਿਖਿਆ? ਵੀਰ ਜੀ ਗੁਰਦਾਸਪੁਰ ਗੋਲੇ ਵੀ ਪੈ ਗਏ। ਓਹੋ, ਚਲੋ ਹੁਣ ਤਾਂ, ਪਰ ਜਿਹੜੀਆਂ ਹਰੀਆਂ ਫਸਲਾਂ ਖੜ੍ਹੀਆਂ ਉਹਨਾਂ ਨੂੰ ਨੁਕਸਾਨ ਹੈ ਉਹਦਾ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਜੀ। ਨਵਨੀਤ ਕੌਰ, ਸੇਖੋਂ ਦੀ ਨੂੰ, ਸੁੱਖੋ ਦੀ ਨੂੰ ਐਂਡ ਸੰਦੀਪ ਦੀ ਨੂੰ, ਜੈਸਮੀਨ ਨੂੰ ਹੈਲੋ। ਹੈ ਨਹੀਂ ਜੀ ਭੈਣ ਮੇਰੀ, ਉਹ ਗਏ ਵੇ ਅੱਜ ਕਿਤੇ। ਕਿੱਥੇ ਗਿਆ ਭੈਣ? ਮੇਰੀ ਭੈਣ ਕੋਲ ਗਏ ਵੇ ਆ ਮੋਹਾਲੀ। ਭਾਣਜੇ ਦਾ ਸਾਡੇ ਦਾ ਅੱਜ ਹੈਪੀ ਵਾਲਾ ਬਰਥਡੇ ਆ, ਉਹਦਾ ਉੱਥੇ ਉਹਨਾਂ ਨੇ ਜਨਮ ਦਿਨ ਮਨਾ ਕੇ ਆਉਣਾ। ਬਲੌਗ ਤਾਂ ਸ਼ਾਇਦ ਨਹੀਂ ਬਣਾਉਣਾ, ਕਿਉਂ ਥੋੜ੍ਹਾ ਜਿਹਾ ਸਾਡੇ ਜੀਜਾ ਜੀ ਸਖਤ ਸੁਭਾਅ ਦੇ ਆ, ਉਹ ਕਹਿੰਦੇ ਵੀ ਨਹੀਂ ਬਲੌਗ। ਚਲੋ ਕੋਈ ਨਹੀਂ, ਸਭ ਦੇ ਆਪਣੇ ਆਪਣੇ ਸੁਭਾਅ ਹੈ, I don't know. ਖੁਸ਼ ਰਹਿਣ ਆਪਣੀ ਜ਼ਿੰਦਗੀ 'ਚ ਸਾਰੇ। ਅਤੇ ਹੁਣ ਰੁਪਿੰਦਰ ਸੇਖੋਂ, ਵੀਰ ਜੀ ਕੰਮ ਵਧੀਆ ਨੂੰ ਮਿਲਦੀ ਹੁੰਦੀ ਫੈਮਿਲੀ ਵਰਗੀ ਵੀਰੇ, ਕਰਮਾਂ ਵਾਲਿਆਂ ਨੂੰ। ਹਾਂ, ਓਕੇ। ਮਨਕੀਰਤ ਸਿੰਘ, ਹੈਲੋ, ਸਤਿ ਸ੍ਰੀ ਅਕਾਲ। ਇਸ਼ਪ੍ਰੀਤ ਸਿੰਘ, ਦਵਿੰਦਰ ਹੋਸ਼ੀ, ਹੋਸ਼ੀ ਪਤਾ ਨਹੀਂ ਕਿਆ ਲਿਖਿਆ ਵਾ ਹੁਣ। ਹਰਪ੍ਰੀਤ ਕੌਰ, ਵੀਰ ਜੀ ਰੀਤ ਬਹੁਤ ਕਿਊਟ ਬੱਚੀ ਹੈ। ਹਾਂਜੀ, ਸਹੀ ਗੱਲ ਹੈ ਜੀ। ਮੌਸਮ ਦਾ ਹੁਣ ਉੱਧਰਲੀ ਸਾਈਡ 'ਤੇ ਸੂਰਜ ਕਿਨੀ ਤੋਂ ਥੋੜ੍ਹਾ ਜਿਹਾ ਚਾਨਣਾ ਆਉਣਾ ਸ਼ੁਰੂ ਹੋਇਆ। ਉੱਧਰ ਮੈਂ ਵਾਸ਼ਿੰਗ ਮਸ਼ੀਨ ਖੜ੍ਹਾਤੀ ਜੀ, ਜਿੱਥੇ ਹੈ ਨਾ ਪਾਣੀ ਮੇਰਾ ਥੱਲੇ ਜਾਂਦਾ ਜੀ, ਇਹਦਾ ਸਾਰੇ ਦਾ ਢਾਲ ਆ ਵੀ ਹੁਣ ਪਾਣੀ ਉੱਥੇ ਬਲੋਕਜ ਹੋਣ ਲੱਗ ਗਿਆ। ਉਹ ਮੈਨੂੰ ਮਸ਼ੀਨ ਉੱਥੇ ਤੋਂ ਸਾਈਡ ਕਰਨੀ ਪੈਣੀ ਆ, ਫਿਰ ਇਹ ਪਾਣੀ ਸਾਰਾ ਥੱਲੇ ਉਤਰੂਗਾ। ਚਲੋ, ਸਾਹ ਜਿਹਾ ਆਊਗਾ ਫਸਲਾਂ ਨੂੰ ਵੀ ਅਤੇ ਸਾਡੀਆਂ ਨਸਲਾਂ ਨੂੰ ਵੀ, ਜਿਹੜੇ ਅਸੀਂ ਫਿਰਦੇ ਹਾਂ। ਵੀਰੇ ਮੈਂ ਤੇਰਾ ਕਮੈਂਟ ਤਾਂ ਪੜ੍ਹ ਦਿੰਦਾ, ਕਿਆ ਨਾ ਕੁਲਵਿੰਦਰ, ਮੂਹਰੇ ਤਾਂ ਪੜ੍ਹ ਨਹੀਂ ਹੋਇਆ, ਕੈਨੇਡਾ ਦੇ ਆ ਵੀਰ। ਵੀਰੇ ਮੇਰਾ ਕਮੈਂਟ ਵੀ ਪੜ੍ਹ ਦੇ, ਕੁਲਵਿੰਦਰ ਪੜ੍ਹ ਹੋ ਰਿਹਾ, ਨੇਚਰ ਬਾਏ ਕੁਲਵਿੰਦਰ ਲਿਖਿਆ ਵਾ, ਪਤਾ ਨਹੀਂ ਕਿਆ ਲਿਖਿਆ ਵਾ ਵੀਰ ਨੇ, ਇੱਦਾਂ ਲਿਖਿਆ ਵਾ ਕੁਛ। ਹੁਣ ਬਾਈ ਪੜ੍ਹ ਤਾਂ ਹੋ ਨਹੀਂ ਰਿਹਾ ਮੇਰੇ ਤੇ, ਹੁਣ ਮੈਂ ਕਿਆ ਕਰਾਂ, ਮੇਰੀ ਇੰਗਲਿਸ਼ ਵੀਰ ਵੀਕ ਹੈ। ਅਸੀਂ ਧੱਕਾ ਸਟਾਰਟ 'ਤੇ ਪੜ੍ਹਦੇ ਟਾਈਮ ਵੀ ਹੁਣ ਜਿੰਨਾ ਕੁ ਪੜ੍ਹ ਸਕਦੇ ਆ ਪੜ੍ਹ ਤਾਂ ਉਨਾ ਕੁ ਹੋਣਾ। ਮੇਰੀ ਤਾਂ ਦਾੜ੍ਹੀ 'ਚ ਵੀ ਗਰਦ ਫਸ ਗਈ ਆ ਕੇ। ਹਵਾ ਬਹੁਤ ਤੇਜ਼ ਆਈ, ਪੁੱਛੋ ਕੁਛ ਨਾ ਵੀ ਕਿਆ ਹਾਲਾਤ ਤੇ ਹਵਾ ਦੇ। ਚਲੋ ਠੀਕ ਆ, ਮੈਂ ਹੁਣ ਲਾਈਵ ਕਰ ਦਿੰਦਾ ਜੀ ਬੰਦ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਹਾਂਜੀ, ਸਹੀ ਹੈ ਜੀ, ਇਹੀ ਹੈ ਨਾਮ। ਅੱਛਾ ਜੀ, ਠੀਕ ਹੈ ਵੀਰ ਕੁਲਵਿੰਦਰ ਵੀਰ, ਓਕੇ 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 ਓਕੇ। ਆ ਬਾਈ ਕਾਹਨੂੰ ਰੋਣ ਲੱਗ ਗਿਆ? ਵੀਰ ਜੀ ਕੀ ਹੈ? ਬਿਜਲੀ ਲਸਕਦੀ ਹੈ ਜੀ ਹੁਣ ਮੈਨੂੰ ਸਿਮਰਨ ਕੰਬੋਜ, ਸਿਮਰਨ ਕੰਬੋਜ ਜੀ, ਬਿਜਲੀ ਲਸਕ ਰਹੀ ਆ, ਮੈਨੂੰ ਡਰ ਲੱਗ ਰਿਹਾ ਵੀ ਮੇਰੇ ਫੋਨ ਪਰ ਨਾ ਪੈ ਜਾਵੇ। ਮਸੋਂ ਮੈਨੂੰ ਇੱਕ ਫੋਨ ਜੁੜਿਆ ਸੀ ਵੀ ਕਿਤੇ ਇਹਦੇ ਪਰ ਕੋਈ। ਜਸਕੀਰਤ ਖਹਿਰਾ, ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਡੀ ਫੈਮਿਲੀ ਤੋਂ ਕਿਆ ਤੁਹਾਡੀ ਫੈਮਿਲੀ ਬਾਹ ਤੋਂ ਹੁੰਦੀ ਫੈਮਿਲੀ ਬਹੁਤ ਧਿਆਨ ਸਾਰੇ, ਪਤਾ ਨਹੀਂ ਯਾਰ, ਹੁਣ ਉੱਪਰ ਚੜ੍ਹੀ ਜਾਂਦੇ ਵੀਰ ਮੈਸੇਜ ਫਟਾਫਟ, ਹੁਣ ਜੇ ਮੈਂ ਇੱਕ ਇੱਕ ਪੜ੍ਹਨ ਲੱਗ ਗਿਆ ਬਸ ਸਰ ਗਿਆ। ਚਲੋ ਠੀਕ ਹੈ ਜੀ, ਮੈਂ ਹੁਣ ਲਾਈਵ ਕਰਦਾ ਬੰਦ ਤੇ ਤੁਸੀਂ ਹੁਣ ਕਰਨ ਮਾਹਲ ਵਾਲੇ ਚੈਨਲ ਤੇ ਮੈਂ ਵੀਡੀਓ ਛੱਡਦਾ, ਤੂਫਾਨ ਆਉਣ ਦੀ ਵੀਡੀਓ ਛੱਡੂੰਗਾ। ਜਦ ਤੂਫਾਨ ਨੇ ਆ ਕੇ ਕਹਿਰ ਜਿਹਾ ਮਚਾਇਆ ਨਾ ਇੱਕ ਵਾਰ, ਹਨੇਰ ਕੁੱਪ ਜਿਹਾ ਹੋਇਆ, ਉਹ ਵੀਡੀਓ ਮੇਰੇ ਕੋਲ ਲਾਈਵ ਪਈ ਆ, ਉਹ ਤੁਸੀਂ ਕਰਿਓ ਉੱਧਰ ਬਾਅਦ ਚ। ਚਲੋ ਠੀਕ ਹੈ ਜੀ, ਓਕੇ।